ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਆਪਣੇ ਸਰੋਤਿਆਂ ਵਾਸਤੇ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ। ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ। ਭਾਬੋ ਕੁੜੀ ਕੁੱਟਣ ਲੱਗੀ, ਭਾਬੋ ਕੁੜੀ ਕੁੱਟਣ ਲੱਗੀ, ਮੋਹਲਾ ਨਾ ਜਾਵੇ ਫੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ। ਚਾਚੀ ਕੁੜੀ ਛੱਟਣ ਲੱਗੀ, ਚਾਚੀ ਕੁੜੀ ਛੱਟਣ ਲੱਗੀ, ਉੱਡ ਉੱਡ ਗੋਬਾ ਭਰਿਆ ਨੀ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ। ਭੂਆ ਕੁੜੀ ਧੋਣ ਲੱਗੀ, ਭੂਆ ਕੁੜੀ ਧੋਣ ਲੱਗੀ, ਜਾ ਪਾਣੀ ਵਿੱਚ ਤਰਿਆ ਨੀ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ। ਮਾਮੀ ਕੁੜੀ ਪੀਸਣ ਲੱਗੀ, ਮਾਮੀ ਕੁੜੀ ਪੀਸਣ ਲੱਗੀ, ਜਾ ਘੱਗਰੇ ਵਿੱਚ ਵੜਿਆ ਨੀ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ। ਸੱਸ ਮੇਰੀ ਨੇ ਪਾ ਲਿਆ ਭਾਂਡੇ, ਸੱਸ ਮੇਰੀ ਨੇ ਪਾ ਲਿਆ ਭਾਂਡੇ, ਰਿੰਨ ਰਿੰਨ ਕਮਲਾ ਕਰਿਆ ਨੀ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ। ਨਾਨੀ ਕੁੜੀ ਨੇ ਰਿੰਨਣੇ ਧਰਿਆ, ਨਾਨੀ ਕੁੜੀ ਨੇ ਰਿੰਨਣੇ ਧਰਿਆ, ਰਿੰਨ ਰਿੰਨ ਕਮਲਾ ਕਰਿਆ ਨੀ, ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ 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 ਮੇਰਾ ਬਾਜਰਾ ਭੈਣੋ ਨੀ ਰਾਤੀ ਰੰਗ ਮਹੱਲੇ ਚੜਿਆ।